ਚੜ ਗਈ, ਚੜ ਗਈ ਬੂਟੀ ਸ਼ਿਵਾ ਦੇ ਨਾਮ ਦੀ। ਚੜ ਗਈ, ਚੜ ਗਈ, ਚੜ ਗਈ ਬੂਟੀ ਸ਼ਿਵਾ ਦੇ ਨਾਮ। ਚੜ ਗਈ, ਚੜ ਗਈ, ਚੜ ਗਈ, ਚੜ ਗਈ, ਚੜ ਗਈ, ਚੜ ਗਈ, ਚੜ ਗਈ ਬੂਟੀ ਸ਼ਿਵਾ ਦੇ ਨਾਮ ਦੀ। ਚੜ ਗਈ, ਚੜ ਗਈ, ਚੜ ਗਈ ਬੂਟੀ ਸ਼ਿਵਾ ਦੇ ਨਾਮ ਦੀ। ਚੜ ਗਈ, ਚੜ ਗਈ, ਚੜ ਗਈ ਬੂਟੀ ਸ਼ਿਵਾ ਦੇ ਨਾਮ ਦੀ।
ਫਗਵਾੜਾ ਦੇ ਪਿੰਡ ਮਾਧੋਪੁਰ ਵਿਖੇ ਸ਼ਿਵਰਾਤਰੀ ਦਾ ਤਿਉਹਾਰ ਬੜੀ ਹੀ ਸ਼ਰਧਾ ਪੂਰਵਕ ਮਨਾਇਆ ਗਿਆ। ਮਹੰਤ ਤਰਲੋਚਨ ਨੇ ਦੱਸਿਆ ਕਿ ਮੰਦਿਰ ਵਿਖੇ ਵੀਰਵਾਰ ਨੂੰ ਜਾਗੋ, ਸ਼ੁੱਕਰਵਾਰ ਨੂੰ ਝੰਡਾ ਚੜਾਇਆ ਗਿਆ ਅਤੇ ਰਮਾਇਣ ਦਾ ਪਾਠ ਰੱਖਿਆ ਗਿਆ, ਜਿਸ ਦੌਰਾਨ ਅੱਜ ਰਮਾਇਣ ਦੇ ਪਾਠ ਦੇ ਭੋਗ ਪਾਏ ਗਏ।
ਜੈਕਾਰਾ ਭੋਲੇ ਭੰਡਾਰੀ ਦਾ।
ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੋਰ ਜਾਣਕਾਰੀ ਦਿੱਤੀ ਮੰਦਿਰ ਦੇ ਮਹੰਤ ਤਰਲੋਚਨ ਨੇ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਰਿਪੋਰਟ।
भी तारो जैसे सबरी को तारा।
सबरी को तारा प्रभु सबरी को तारा।
सबरी को तारा प्रभु सबरी को तारा।
करके न लाखों बहाना प्रभु हमको भी तारो।
करके न रखो बहाना प्रभु हमको भी तारो।
तारा है
सारा जमाना श्याम हमको भी तारो।
वैसे भी तारो जैसे केवट को तारा।
जैसे भी तारो जैसे केवट को तारा।
वैसे भी तारो जैसे केवट को तारा।
ऐसे भी तारो जैसे केवट को तारा।
केवट को तारा प्रभु केवट को तारा।
केवट हरे जो ध्यावे फल पावे दुख बिनसे मन का। स्वामी दुख बिनसे मन का। सुख संपत्ति घर आवे श्याम सुंदर घर आवे। कष्ट मिटे तन का। ओम जय जगदीश हरे। मात पिता तुम मेरे शरण ਮੈਂ ਜਿਸ ਕੀ ਚਰਨ ਗਹੂੰ।
ਤ੍ਰਿਤੀਯੰ ਵਸਤੁ ਗੋਵਿੰਦੰ ਤੁਭ్యమేవ ਸਮਰਪੇਤ ਗ੍ਰਹਣ ਸਮੁਖੋ ਭੂਤਵਾ ਪ੍ਰਸੀਦ ਪਰਮੇਸ਼ਵਰः। ਲਾਇਓ ਰਾਮ ਜੀ ਮੇਰਾ ਭੋਗ ਗਰੀਬ ਦਾ, ਲਾਇਓ ਰਾਮ ਜੀ ਮੇਰਾ ਭੋਗ ਗਰੀਬ ਦਾ, ਭੋਗ ਗਰੀਬ ਦਾ, ਭੋਗ ਗਰੀਬ ਦਾ, ਲਾਇਓ ਰਾਮ ਜੀ
ਮੇਰਾ ਭੋਗ ਗਰੀਬ ਦਾ,
ਲਾਇਓ ਰਾਮ ਜੀ ਮੇਰਾ ਭੋਗ ਗਰੀਬ ਦਾ, ਲਾਇਓ ਰਾਮ ਜੀ
ਮੇਰਾ ਭੋਗ ਗਰੀਬ ਦਾ।
ਹਿਲਨੀ ਕੇ ਬੇਰ ਸੁਦਾਮਾ ਕੇ ਕਰਤਾ,
ਸਵਾਮੀ ਤੁਮ ਰਾਖਾ ਕਰਤਾ।
ਮੈਂ ਮੂਰਖ ਖਲ ਕਾਮਤੀ,
ਸਵਾਮੀ ਸਭ ਕੇ ਪ੍ਰਾਨ ਪਤੀ।
ਕਿਸ ਵਿਧ ਮਿਲੂੰ ਦਇਆਲੂ, ਕੈਸੇ ਮਿਲੂੰ ਦਇਆਲੂ।
ਨਮੋ ਨਾਰਾਇਣ। ਮੈਂ ਮਹੰਤ ਤਰਲੋਚਨ ਗਿਰ, ਮੰਦਰ ਸ਼੍ਰੀ ਮਹਾਦੇਵ, ਪਿੰਡ ਮਾਧੋਪੁਰ, ਤਹਿਸੀਲ ਫਗਵਾੜਾ, ਜ਼ਿਲ੍ਹਾ ਕਪੂਰਥਲਾ, ਜੋ ਕਿ ਮਹਾਸ਼ਿਵਰਾਤਰੀ ਦਾ ਸ਼ੁਭ ਆਗਮਨ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਸੋ ਇਸੇ ਤਰ੍ਹਾਂ ਹੀ ਮਹਾਸ਼ਿਵਰਾਤਰੀ ਦਾ ਸ਼ੁਭ ਉਤਸਵ ਪਿੰਡ ਦੀਆਂ ਸੰਗਤਾਂ ਵੱਲੋਂ ਸ਼ੁੱਕਰਵਾਰ ਨੂੰ, ਬੀਬੀਆਂ ਵੱਲੋਂ ਵੀਰਵਾਰ ਨੂੰ ਜਾਗੋ ਕੱਢੀ ਗਈ ਅਤੇ ਸ਼ੁੱਕਰਵਾਰ ਨੂੰ ਧਵਜਾ ਚੜ੍ਹਾਈ ਗਈ। ਉਸਦੇ ਉਪਰੰਤ ਹੀ ਸ਼੍ਰੀ ਰਮਾਇਣ ਜੀ ਦੇ ਪਾਠ ਆਰੰਭ ਹੋਏ ਹਨ। ਉਸ ਤੋਂ ਇਲਾਵਾ ਅੱਜ ਸ਼੍ਰੀ ਰਮਾਇਣ ਜੀ ਦੇ ਰੱਖੇ ਗਏ ਪਾਠ ਦੇ ਭੋਗ ਪਏ ਹਨ, ਹਵਨ ਜਗ ਹੋਏ ਹਨ ਤੋ ਕੀਰਤਨ ਕੀਤਾ ਗਿਆ। ਇਸ ਸ਼ਿਵਰਾਤਰੀ ਦੇ ਸ਼ੁਭ ਤਿਉਹਾਰ 'ਤੇ ਸਾਰੀਆਂ ਸੰਗਤਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ, ਜੋ ਕਿ ਇਹ ਮਹਾਸ਼ਿਵਰਾਤਰੀ ਸਾਰੇ ਦਿਹਾੜੇ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਅਤੇ ਸਾਰੀਆਂ ਸੰਗਤਾਂ ਇੱਦਾਂ ਹੀ ਮਨਾਈ ਜਾਣ। ਓਮ ਨਮੋ ਸ਼ਿਵਾਏ।